ਕੁੜੇ, ਦੁੱਧ ਡੁੱਲ ਗਿਆ, ਤੇਰਾ ਧਿਆਨ ਕਿੱਥੇ ਹੈ? ਕੀ ਹੋਇਆ ਤੈਨੂੰ?
ਕੁਛ ਨਹੀਂ, ਕੁਛ ਨਹੀਂ ਮੰਮੀ, ਬਸ ਮੈਂ ਕਰਦੀ ਹਾਂ ਸਾਫ਼।
ਤੂੰ ਮੇਰਾ ਫੋਨ ਕਿਉਂ ਚੱਕਿਆ? ਮੈਨੂੰ ਤਾਂ ਸੌ ਕੰਮ ਵਾਲਿਆਂ ਦੇ ਫੋਨ ਆਉਂਦੇ ਨੇਗੇ, ਤੂੰ ਹੁਣ ਬੰਦਿਆਂ ਨਾਲ ਗੱਲਾਂ ਕਰੇਂਗੀ? ਜਾਂ ਜਾ ਕੇ ਕੰਮ ਕਰ ਲੈ ਆਪਦਾ।
ਹਾਂ, ਬਸ ਸਬਜ਼ੀ ਬਣ ਗਈ, ਮੈਂ ਆਟਾ ਗੁੰਨ ਕੇ ਰੋਟੀ ਲੱਗਦੀ ਹਾਂ।
ਜਾਂ ਬਣਾ ਲੈ ਜਾ ਕੇ। ਹੋ ਹੋ ਹੋ, ਆਏ ਹਾਏ ਹਾਏ,
ਆ ਗਏ ਤੁਸੀਂ? ਆ ਲਓ ਪਾਣੀ।
ਆ ਗਿਆ।
ਅੱਜ ਮੈਂ ਤੁਹਾਨੂੰ ਕਿੰਨੇ ਵਾਰੀ ਫੋਨ ਕੀਤਾ, ਤੁਹਾਡਾ ਫੋਨ ਕਿੱਥੇ ਬਿਜੀ ਆਉਂਦਾ ਰਹਿੰਦਾਗਾ, ਸਾਰਾ ਦਿਨ ਫੋਨ ਆਈ ਜਾਂਦੇ ਤੁਹਾਨੂੰ।
ਮੈਨੂੰ ਕੰਮ ਵਾਲਿਆਂ ਦੇ ਫੋਨ ਆਉਂਦੇ ਐ, ਮੈਂ ਵਿਹਲਾ ਥੋੜ੍ਹੀ ਆਂ ਤੇਰੇ ਵਾਂਗੂ। ਤੂੰ ਆਉਂਦੇ ਦੇ ਹੀ ਸਿਰ ਖਾਣ ਲੱਗ ਜਾ ਕਰ, ਪਾਣੀ ਤਾਂ ਪੀਣ ਦੇ ਦਿਆ ਕਰ ਘੁੱਟ।
ਤੁਸੀਂ ਗੁੱਸੇ ਕਿਉਂ ਹੁੰਨੇ ਹੋ? ਮੈਂ ਤਾਂ ਵੈਸੇ ਹੀ ਪੁੱਛ ਲਿਆ ਸੀ, ਮੈਂ ਤਾਂ ਸਮਾਨ ਮੰਗਾਉਣਾ ਸੀ ਸ਼ਹਿਰੋਂ। ਚਲ ਕੋਈ ਨਾ, ਤੁਸੀਂ ਗੁੱਸਾ ਨਾ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਕੋਈ ਇਹਦਾ ਕਿੱਥੋਂ ਆ ਗਿਆ?
ਹੈਲੋ।
ਹੈਲੋ,
ਹਾਂਜੀ, ਕਿਵੇਂ ਹੋ?
ਓਏ ਮੈਂ ਘਰੇ ਆ ਗਿਆ, ਤੂੰ ਮੈਨੂੰ ਮਰਵਾਏਂਗੀ। ਮੈਂ ਚਾਹ ਪੀ ਕੇ ਕਰਦਾ ਬਾਹਰ ਜਾ ਕੇ ਫੋਨ।
ਤੁਸੀਂ ਐਵੇਂ ਕਿਉਂ ਕਰਦੇ ਹੋ?
ਮੈਂ ਇਹਨਾਂ ਨੂੰ ਪੁੱਛਦੀ ਆ ਵੀ ਸ਼ਾਮ ਨੂੰ ਮਾਨਸਾ ਚੱਲੀਏ, ਸੂਟ ਲੈ ਕੇ ਆਉਂਗੀ, ਫਿਰ ਸਿਉਣਾ ਵੀ ਦੇਣਾ ਹੋਊਗਾ। ਲਓ ਜੀ ਚਾਹ। ਮੈਂ ਕਹਿੰਦੀ ਸੀ ਮੈਨੂੰ ਸ਼ਾਮ ਨੂੰ ਮਾਨਸਾ ਲੈ ਚੱਲਿਓ, ਮੈਂ ਸੂਟ ਲੈ ਕੇ ਆਉਣਾ।
ਹਾਂ
ਮੇਰੇ ਚਾਚੇ ਦੀ ਕੁੜੀ ਦਾ ਵਿਆਹ ਹੈਗਾ ਅਗਲੇ ਮਹੀਨੇ, ਸੂਟ ਲੈ ਕੇ ਆਉਣਾ, ਫਿਰ ਮੈਂ ਸਿਉਣਾ ਵੀ ਦੇਣਾ ਹੋਊਗਾ।
ਹੂੰ ਫਿਰ ਇੰਨੀ ਕੀ ਕਾਹਲੀ ਹੈ ਸੂਟ ਲਿਆਉਣ ਦੀ?
ਫਿਰ ਮੈਂ ਸਿਉਣਾ ਵੀ ਤਾਂ ਦੇਣਾ ਹੋਊਗਾ।
ਫਿਰ ਲੈ ਆਈ, ਕੋਈ ਨਹੀਂ ਦਵਾ ਲਿਆਉਂਗਾ, ਪਰ ਇਹ ਇੰਨੀ ਕਾਹਲੀ ਕੀ ਹੈ ਤੈਨੂੰ ਸੂਟ ਲਿਆਉਣ ਦੀ?
ਫਿਰ ਲੈ ਆਉਂਦੇ, ਮੈਂ ਕਿਹਾ ਚੱਲ ਟਾਈਮ ਸਿਰ ਸਿਉਂਤਾ ਜਾਂਦਾ।
ਮੈਂ ਨਾ ਤੈਨੂੰ ਫੇਰ ਦਵਾ ਕੇ ਲਿਆਉਂਗਾ, ਮੈਨੂੰ ਕੰਮ ਹੈ ਹੁਣ, ਮੈਂ ਜਾ ਕੇ ਆਉਣਾ ਕਿਤੇ।
ਚੱਲ ਠੀਕ ਆ।
ਯਾਰ ਬਾਰੀ ਬਾਰੀ ਫੋਨ ਕਰੀ ਜਾਂਦੀ ਆ, ਪਹਿਲਾਂ ਇਹਦੇ ਨਾਲ ਹੀ ਗੱਲ ਕਰਕੇ ਆਵਾਂ, ਬਾਕੀ ਤਾਂ ਫੇਰ ਦੇਖਦਾ ਆ ਕੇ।
ਇਹਨਾਂ ਨੂੰ ਪਤਾ ਨਹੀਂ ਅੱਜ ਕੱਲ੍ਹ ਕੀ ਹੋਇਆ, ਨਾ ਤਾਂ ਮੇਰੇ ਕੋਲੇ ਖੜਦੇ ਬਹਿੰਦੇ ਆ, ਨਾ ਮੇਰੀ ਕੋਈ ਗੱਲ ਮੰਨਦੇ ਆ। ਚੱਲ ਮੈਂ ਤਾਂ ਚਾਹ ਬਣਾ ਕੇ ਦੇਵਾਂ।
ਕੁੜੇ, ਦੁੱਧ ਡੁੱਲ ਗਿਆ, ਤੇਰਾ ਧਿਆਨ ਕਿੱਥੇ ਹੈ? ਕੀ ਹੋਇਆ ਤੈਨੂੰ?
ਕੁਛ ਨਹੀਂ, ਕੁਛ ਨਹੀਂ ਮੰਮੀ, ਬਸ ਮੈਂ ਕਰਦੀ ਹਾਂ ਸਾਫ਼। ਸਾਰੇ ਕੱਪੜਿਆਂ ਦਾ ਖਲਾਰਾ ਪਾ ਦਿੰਦੇ ਆ, ਐ ਨਹੀਂ ਵੀ ਢੰਗ ਨਾਲ ਚੱਕ ਲੈਣਾ। ਸੈੱਟ ਕਰਕੇ ਧਰ ਦਿੰਦੇ। ਇਹਨਾਂ ਦਾ ਫੋਨ ਵੱਜੀ ਜਾਂਦਾ, ਕਿਹਦਾ ਫੋਨ ਆਈ ਜਾਂਦਾ?
ਤੂੰ ਮੇਰਾ ਫੋਨ ਕਿਉਂ ਚੱਕਿਆ? ਮੈਨੂੰ ਤਾਂ ਸੌ ਕੰਮ ਵਾਲਿਆਂ ਦੇ ਫੋਨ ਆਉਂਦੇ ਨੇਗੇ, ਤੂੰ ਹੁਣ ਬੰਦਿਆਂ ਨਾਲ ਗੱਲਾਂ ਕਰੇਂਗੀ? ਜਾਂ ਜਾ ਕੇ ਕੰਮ ਕਰ ਲੈ ਉਹਦਾ।
ਹਾਂ, ਬਸ ਸਬਜ਼ੀ ਬਣ ਗਈ, ਮੈਂ ਆਟਾ ਗੁੰਨ ਕੇ ਰੋਟੀ ਲੱਗਦੀ ਹਾਂ।
ਜਾਂ ਬਣਾ ਲੈ ਜਾ ਕੇ।
ਲੱਗਦਾ ਇਹਨਾਂ ਨੇ ਨਵੇਂ ਕੱਪੜੇ ਖਰੀਦੇ ਆ, ਪਤਾ ਨਹੀਂ ਇੰਨਾ ਜੱਜ ਫੱਜ ਕੇ ਕਿਉਂ ਜਾਂਦੇ ਨੇ ਹਰ ਰੋਜ਼।
ਜਾਂ ਵਗ ਜਾ ਹੁਣ, ਮੇਰੇ ਮੂੰਹ ਕੋਲ ਕੀ ਚੱਕੀ ਜਾਂਦੀ ਐ? ਮੈਂ ਤੈਨੂੰ ਕਿਹਾ ਰੋਟੀ ਬਣਾ ਲੈ ਜਾ ਕੇ।
ਠੀਕ ਹੈ, ਬਣਾਉਣੀ ਆ।
ਚੱਲੀਏ ਛੇਤੀ, ਲੇਟ ਹੋ ਗਏ ਆਪਾਂ ਤਾਂ ਯਾਰ।
ਪਹਿਲਾਂ ਇਹ ਕਿੰਨੇ ਭੋਲੇ ਭਾਲੇ ਹੁੰਦੇ ਸੀ, ਅੱਜ ਮੇਰੇ ਨਾਲ ਕਿਵੇਂ ਗੱਲਾਂ ਕਰਦੇ ਨੇ, ਕਿਵੇਂ ਬੋਲਦੇ ਆ ਮੈਨੂੰ। ਪਤਾ ਨਹੀਂ ਦਿਨੋਂ ਦਿਨ ਇਹਨਾਂ ਨੂੰ ਕੀ ਹੁੰਦਾ ਜਾਂਦਾ। ਕੰਮ ਤਾਂ ਸਾਰਾ ਨਿਬੜ ਗਿਆ, ਬੈਠਦੀ ਹਾਂ ਦੋ ਮਿੰਟ ਜਾ ਕੇ।
ਆਮਨਾ, ਕੁੜੇ ਆਮਨਾ।
ਕੁੜੇ ਅਮਨ।
ਹਾਂ ਹਾਂਜੀ ਮੰਮੀ।
ਕੁੜੇ ਕੀ ਹੋਇਆ, ਐ ਬੈਠੀ ਹੈਗੀ? ਮੈਨੂੰ ਦੱਸਗਾ, ਮੈਂ ਵੀ ਤਾਂ ਤੇਰੀ ਮਾਂ ਵਰਗੀ ਆ। ਹੈਂ ਕੁੜੇ, ਤੂੰ ਸਾਰਾ ਦਿਨ ਗੁੰਮਸੁੰਮ ਜੇ ਕੀ ਹੋਈ ਫਿਰਦੀ ਐ? ਕੋਈ ਗੱਲ ਹੈ ਜੀ ਮੈਨੂੰ ਦੱਸ ਪੁੱਤ।
ਗੱਲ ਤਾਂ ਮੰਮੀ ਆਇਆ, ਇਹਨਾਂ ਨੂੰ ਨਾ ਮੈਨੂੰ ਐਂ ਲੱਗਦਾ ਵੀ ਕਿਸੇ ਦਾ ਫੋਨ ਆਉਂਦਾ ਗਾ। ਸਾਰਾ ਦਿਨ ਇਹਨਾਂ ਦਾ ਫੋਨ ਬਿਜੀ ਆਉਂਦਾ ਰਹਿੰਦਾ। ਮੈਂ ਜਦੋਂ ਵੀ ਫੋਨ ਕਰਦੀ ਆ, ਬਿਜੀ ਬਿਜੀ ਬਿਜੀ, ਫੋਨ ਹੀ ਬਿਜੀ ਆਉਂਦਾ ਰਹਿੰਦਾ। ਅੱਜ ਸਵੇਰ ਕਿਸੇ ਦਾ ਫੋਨ ਵੱਜਦਾ ਸੀ ਜਦੋਂ ਡਿਊਟੀ ਤੇ ਜਾਂਦੇ ਸੀ, ਜਦੋਂ ਮੈਂ ਚੱਕਣ ਲੱਗੀ ਤਾਂ ਮੇਰੇ ਹੱਥ 'ਚ ਫੋਨ ਖੋਹ ਲਿਆ, ਕਹਿੰਦੇ ਤੂੰ ਕਿਉਂ ਮੇਰਾ ਫੋਨ ਚੱਕਿਆ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੂੰ ਨਾ ਕਿਸੇ ਦਾ ਫੋਨ ਆਉਂਦਾ।
ਮੈਨੂੰ ਲੱਗਦਾ ਅਮਨ ਨਾ ਸ਼ੱਕ ਕਰਦੀ ਹੈ ਉਹਦੇ ਤੇ ਵੀ ਕਿਸੇ ਦਾ ਫੋਨ ਆਉਂਦਾ ਹੈ। ਅਮਨ, ਤੈਨੂੰ ਪਤਾ ਤਾਂ ਹੈਗਾ ਪਟਵਾਰੀਆਂ ਦਾ ਕਿੰਨਾ ਦਿਮਾਗ ਖਾਂਦੇ ਨੇ ਲੋਕ, ਸਾਰਾ ਦਿਨ ਫੋਨ ਕਰੀ ਜਾਂਦੇ ਨੇਗੇ। ਉਹ ਨਾ ਸਾਰਾ ਦਿਨ ਕੰਮ ਕਰ ਕਰਕੇ ਥੱਕ ਜਾਂਦਾ ਹੈਗਾ, ਉਹ ਤਾਂ ਤੇਰੇ ਤੇ ਖਿਜੀ ਜਾਂਦਾ ਹੈ। ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ।
ਨਹੀਂ ਮੰਮੀ, ਤੁਸੀਂ ਨਾ ਉਹਨਾਂ ਨੂੰ ਕੁਛ ਕਿਹੋ। ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੈ, ਫਿਰ ਉਹ ਐਵੇਂ ਮੇਰੇ ਨਾਲ ਗੁੱਸੇ ਹੋਣਗੇ, ਐ ਨਹੀਂ ਪਤਾ ਲੜ ਪੈਣ।
ਚੱਲ ਤੂੰ ਐਂ ਕਰ ਪੁੱਤ, ਦੁਪਹਿਰਾ ਹੋਇਆ ਪਿਆ, ਤੂੰ ਬਿੰਦ ਆਰਾਮ ਕਰ ਲੈ ਤੇ ਕੋਈ ਨਾ ਟੈਨਸ਼ਨ ਨਾ ਲੈ।
ਹਾਂ ਹਾਂ, ਟਾਈਮ ਤੇ ਆ ਜੂੰ, ਕੋਈ ਨਹੀਂ, ਮੈਂ ਟੈਨਸ਼ਨ ਨਾ ਲਈ ਤੂੰ। ਹਾਂ
Gogi ਆ ਗਿਆ ਡਿਊਟੀ ਤੋਂ ਤੂੰ?
ਨਾ ਨਾ। ਹਾਂ ਮੈਂ ਆ ਗਿਆ।
ਫਿਰ ਇੱਥੇ ਗਰਮੀ 'ਚ ਕਿਉਂ ਬੈਠਾ ਤੂੰ, ਅੰਦਰ ਆ ਜਾ।
ਆਉਣਾ ਮੈਂ, ਮਾੜਾ ਫੋਨ ਤੇ ਗੱਲ ਕਰਦਾ ਸੀ।
ਫੋਨ ਤਾਂ ਘਰੇ ਬੈਠ ਕੇ ਵੀ ਸੁਣ ਲੈਂਦਾ, ਇਹੋ ਜਿਹਾ ਕਿਹਦਾ ਫੋਨ ਆਉਂਦਾ ਵੀ ਜਿਹੜਾ ਤੈਨੂੰ ਇੱਥੇ ਆਉਣਾ ਪੈਂਦਾ ਹੈਗਾ ਫੋਨ ਸੁਣਨ?
ਮੇਰੇ ਦੋਸਤ ਦਾ ਫੋਨ ਹੈ ਮੰਮੀ, ਅੰਦਰ ਰੇਂਜ ਨਹੀਂ ਆਉਂਦੀ। ਚੱਲ ਤੂੰ, ਮੈਂ ਆ ਗਿਆ ਫਿਰ। ਉਹ ਚੱਲ ਮੈਂ ਤੈਨੂੰ ਫੇਰ ਕਰੂੰਗਾ ਯਾਰ, ਮੰਮੀ ਆ ਗਈ ਸੀ। ਉਹ ਘਰੇ ਜਾ ਕੇ ਰੌਲਾ ਨਾ ਪਾ ਦੇ ਕਿਤੇ aman ਲਵੇ ਵੀ ਬਾਹਰ ਖੜਾ ਗੱਲਾਂ ਮਾਰੀ ਜਾਂਦਾ। ਚੱਲ ਚੰਗਾ ਫਿਰ, ਫੇਰ ਕਰੂੰ ਜਦੋਂ ਟਾਈਮ ਜਿਹਾ ਮਿਲਿਆ।
ਕਿਤੇ aman ਦਾ ਸ਼ੱਕ ਸਹੀ ਤਾਂ ਨਹੀਂ ਹੈਗਾ, ਇਹ ਮੁੰਡਾ ਬਾਹਰ ਬੈਠ ਬੈਠ ਗੱਲਾਂ ਕਰਦਾ ਹੈ। ਮੈਨੂੰ ਤਾਂ ਲੱਗਦਾ ਇਹ ਆਪਦਾ ਘਰ ਨਾ ਖਰਾਬ ਕਰ ਲੇ, ਨਾਲੇ ਉਹ ਬਗਾਨੀ ਧੀ ਨਾ ਪੇਕੀ ਵਗ ਜੇ ਕਿਤੇ। ਮੈਨੂੰ ਹੀ ਕਰਨਾ ਪਊ ਮੈਨੂੰ ਲੱਗਦਾ ਕੁਛ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਵੇ, ਤੂੰ ਆ ਗਿਆ?
ਆ ਗਿਆ ਮੈਂ ਤਾਂ ਕਦੋਂ ਦਾ ਆ ਗਿਆ, ਤੂੰ ਕਿੱਧਰ ਭੱਗੀ ਸੀ?
ਮੈਂ ਤਾਂ ਇੱਥੇ ਗੁਆਂਢੀਆਂ ਜਾਂਦੇ ਬਾਗੀ ਸੀ ਬਿੰਦਕ।
ਅੱਛਾ।
ਤੇ ਹੋਰ ਵਧੀਆ ਹੋ ਗਿਆ ਵਿਆਹ?
ਹਾਂ ਹਾਂ, ਵਧੀਆ ਨਿਬੜ ਗਿਆ ਉਹਦਾ।
ਚਲ।
ਕੀ ਹੋਇਆ ਮੰਮੀ, ਕਾਹਦੀਆਂ ਸੋਚਾਂ ਚ ਡੁੱਬੀ ਪਈਆਂ?
ਮੈਂ ਕਹਿੰਦੀ ਪੁੱਤ ਤੈਨੂੰ ਵੀ ਤੂੰ ਨਾ ਮੈਨੂੰ ਨੰਬਰ ਲਿਆ ਕੇ ਦੇ ਹੋਰ ਮੋਬਾਈਲ ਦਾ, ਮੇਰੇ ਪਹਿਲਾਂ ਵਾਲੇ ਤੇ ਮ- ਉਹ ਨਹੀਂ ਆਉਂਦੀ ਹੈਗੀ ਰੇਂਜ ਜੀ, ਹੁਣ ਏਅਰਟੈਲ ਦਾ ਲਿਆ ਦੀ ਚੰਗਾ।
ਹਾਂ। ਹਾਂ। ਅੱਛਾ, ਏਅਰਟੈਲ ਦਾ ਲਿਆ ਦੂੰ, ਕੋਈ ਨਹੀਂ, ਹੱਥ ਨੇ ਲਿਆ ਦੂੰਗਾ।
ਚੱਲ ਹੱਥ ਨਹੀਂ ਲਿਆ ਦੀ।
ਲਿਆ ਦੂੰ ਕੋਈ ਨਹੀਂ। ਮੰਮੀ, ਬਾਈ ਕਿੱਥੇ ਆ?
ਉਹ ਪੁੱਤ ਇੱਥੇ ਬੈਠਾ ਸੀਗਾ, ਬਾਹਰ ਆਉਂਦਾ ਹੈਗਾ, ਕਹਿੰਦਾ ਮੈਂ ਕਹਿ ਕੇ ਆਈ ਸੀ, ਮੈਂ ਕਿਹਾ ਘਰੇ ਆ ਜਾ।
ਅੱਛਾ, ਮੈਂ ਤਾਂ ਮੰਮੀ ਐਂ ਸੋਚਣਾ ਮਹੀਨੇ ਕੁ ਨੂੰ ਟੈਸਟਾਂ ਦੀ ਤਿਆਰੀ ਕਰਨ ਲੱਗੂ ਪਟਿਆਲੇ।
ਪਟਿਆਲੇ?
ਹੋਰ ਉੱਥੇ ਟੈਸਟਾਂ ਵਧੀਆ ਤਿਆਰੀ ਕਰ ਲੂੰਗਾ, ਮੂਹਰੇ ਪੋਸਟਾਂ ਜਿਹੀਆਂ ਨਿਕਲਣਗੀਆਂ।
ਨਾ ਇੱਥੇ ਮਾਨਸਾ ਨਹੀਂ ਹੈਗਾ ਕੋਈ?
ਉਹ ਮਾਨਸਾ ਉਹ ਗੱਲ ਨਹੀਂ ਬਣਦੀ।
ਅੱਛਾ, ਫਿਰ ਉੱਥੇ ਹੀ ਰਿਹਾ ਕਰੇਗਾ?
ਉੱਥੇ ਹੀ ਰਹਿ ਜਾ ਕਰੂੰ ਫਿਰ ਤਾਂ, ਉੱਥੇ ਹੈਗਾ ਮੁੰਡਾ ਦ- ਦੋਸਤ।
ਚਲ ਹਾਂ ਕਰ ਲਈ ਫਿਰ।
ਦੇਖ ਕਿਵੇਂ ਜਾਂਦਾ ਟੌਰ ਕੱਢ ਕੇ, ਜਿਵੇਂ ਜੰਨ ਜਾਣਾ ਹੁੰਦਾ ਹੈ। ਕਿਵੇਂ ਲੱਛਣ ਫੜੇ ਨੇ ਬੇਸ਼ਰਮ ਨੇ। ਪੁੱਤ, ਤੂੰ ਉਸੇ ਗੱਲ ਦੀ ਫੇਰ ਟੈਨਸ਼ਨ ਲੈ ਕੇ ਬਹਿ ਗਈ?
ਨਹੀਂ ਮੰਮੀ, ਮੈਂ ਤਾਂ ਉਹੀ ਬੈਠੀ ਸੀਗੀ। ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਚਾਹ ਦਾ ਟਾਈਮ ਹੋ ਗਿਆ, ਚਾਹ ਨਾ ਬਣਾ ਲਾਂ?
ਬਣਾ ਲੈ, ਸਿਰ ਜਿਹਾ ਦੁਖੀ ਜਾਂਦਾ ਮੇਰਾ ਵੀ ਅੱਜ।
ਚੱਲ ਤੁਸੀਂ ਬੈਠੋ, ਮੈਂ ਲਿਆਉਣੀ ਆ ਬਣਾ ਕੇ ਚਾਹ।
ਹੁਣ ਕੀ ਕਰੀਏ? ਇਹ ਤਾਂ ਮੈਨੂੰ ਐ ਲੱਗਦਾ ਵੀ ਦਿਮਾਗ ਤੇ ਅਸਰ ਪਾਈ ਬੈਠੀ ਐ। ਉਹ ਕੰਜਰ ਹਟਦਾ ਨਹੀਂ ਫੋਨ ਫਾਨ ਕਰਨ, ਬਾਹਰ ਵਗ ਜਾਂਦਾ ਹੈ। ਕੀ ਕਰੀਏ?
ਆ ਗਏ ਜੀ ਤੁਸੀਂ? ਅੱਜ ਬਾਹਲਾ ਹੀ ਲੇਟ ਹੋ ਗਏ।
ਕੰਮ ਸੀ, ਵਿਹਲਾ ਥੋੜੀ ਆ।
ਐਵੇਂ ਮੁੰਡਾ, ਇਹ ਕੋਈ ਤਰੀਕਾ ਗੱਲ ਕਰਨ ਦਾ? ਉਹਨੇ ਤੈਨੂੰ ਐਂ ਪੁੱਛਿਆ ਹੈਗਾ ਵੀ ਭਾਈ ਲੇਟ ਕਿਉਂ ਆਇਆਗਾ?
ਫਿਰ ਮੰਮੀ, ਪੁੱਛਣਾ ਜ਼ਰੂਰੀ ਸੀ?
ਢੰਗ ਨਾਲ ਵੀ ਕਹਿ ਸਕਦਾ ਸੀ ਵੀ ਕੰਮ ਜ਼ਿਆਦੇ ਸੀ। ਤੂੰ ਭੱਜ ਭੱਜ ਪੈਣ ਲੱਗ ਗਿਆ ਉਹਨੂੰ।
ਤੁਸੀਂ ਤਾਂ ਘਰੇ ਨਹੀਂ ਵੜਨ ਦਿੰਦੇ, ਆਉਣ ਸਾਰ ਲੱਗ ਜਾਂਦੇ ਹੋ, ਆਹ ਹੈ, ਆਏ ਐ, ਬਾਹ ਹੈ, ਉਹ ਹੈ, ਸਾਰਾ ਦਿਨ ਸਿਰ ਖਾਈ ਜਾਂਦੀ ਰਹਿੰਦੀ ਹੋ।
ਹੋਰ ਖਾਂਦਿਆ ਸੀ ਇਹਦਾ ਸਿਰ, ਉਹ ਨਹੀਂ ਸਿਰ ਖਾਂਦੇ ਜਿਹਦੇ ਸਾਰਾ ਦਿਹਾੜੀ ਲੱਗਿਆ ਰਹਿਣਾ ਗਾ ਫੋਨ ਤੇ।
ਤੈਨੂੰ ਕਿਹਦੇ ਫੋਨ ਆਈ ਜਾਂਦੇ ਨੇ ਅੱਧੀ ਰਾਤ ਨੂੰ?
ਉਹ ਤਾਂ ਮੇਰੀ ਸਹੇਲੀ ਦਾ ਫੋਨ ਸੀ ਜੀ।
ਅੱਛਾ, ਨਹੀਂ ਫਿਰ ਕੱਟਿਆ ਕਿਉਂ ਸੀਗਾ? ਫਿਰ ਗੱਲ ਕਰ ਲੈਂਦੀ ਹੁਣ।
ਉਹ ਇੰਨੀ ਰਾਤ ਹੋਈ ਪਈ ਆ, ਮੈਂ ਕਿਹਾ ਚੱਲ ਸੁਬਾਹ ਕਰ ਲੂੰਗੀ।
ਹੈਲੋ, ਥੋੜਾ ਜਿਹਾ ਤਾਂ ਸਬਰ ਕਰ ਲਿਆ ਕਰ, ਕੰਮ ਨਿਬੇੜ ਲਾਂ, ਕੰਮ ਨਿਬੇੜ ਕੇ ਫਿਰ ਗੱਲ ਕਰੂੰਗੀ ਤੇਰੇ ਨਾਲ, ਠੀਕ ਹੈ? ਚੱਲ ਚੰਗਾ।
ਇਹਨੂੰ ਕਿਹਦਾ ਫੋਨ ਆਉਂਦਾ? ਕਿਹਦੇ ਨਾਲ ਗੱਲ ਕਰਦੀ ਹੋਈ? aman, ਕਿਹਦਾ ਫੋਨ ਸੀ?
ਉਹ ਤਾਂ ਮੇਰੀ ਸਹੇਲੀ ਦਾ ਫੋਨ ਸੀ। ਸਬਜ਼ੀ ਬਣ ਗਈ ਆ, ਮੈਂ ਰੋਟੀ ਲੱਗਦੀ ਆ, ਤੁਸੀਂ ਖਾ ਕੇ ਜਲਦੀ ਜਾਓ, ਫਿਰ ਲੇਟ ਹੋ ਜਾਓਗੇ।
ਅੱਗੇ ਤਾਂ ਯਾਰ ਇਹਨੇ ਕਦੇ ਕਿਹਾ ਨਹੀਂ ਹੈ ਵੀ ਛੇਤੀ ਵਗ ਜੂ, ਅੱਜ ਕਿਵੇਂ ਕਹੀ ਜਾਂਦੀ ਹੈ?
ਹਾਂ ਬਸ ਠੀਕ ਹੈ, ਕੰਮ ਨਿਬੇੜਿਆ ਸੀ ਹੁਣੀ, ਸੋਚਿਆ ਤੈਨੂੰ ਫੋਨ ਲਾ ਲਾਂ। ਤੇ ਵਿੱਚ ਫੋਨ ਆਈ ਜਾਂਦਾ ਉਹਨਾਂ ਦਾ, ਮੈਂ ਫੇਰ ਕੱਟ ਕੇ ਤੈਨੂੰ ਫੋਨ ਲਾਉਣੀ ਆ, ਠੀਕ ਆ? ਹੈਲੋ,
ਮੈਂ ਤੈਨੂੰ ਕਦੋਂ ਦਾ ਫੋਨ ਕਰੀ ਜਾਂਦਾ, ਕਿਹਦੇ ਨਾਲ ਬਿਜੀ ਸੀ?
ਉਹ ਤਾਂ ਮੇਰੀ ਸਹੇਲੀ ਦਾ ਫੋਨ ਆਇਆ ਹੋਇਆ ਸੀ ਜੀ।
ਅੱਜ ਕੱਲ੍ਹ ਸਹੇਲੀਆਂ ਦੇ ਫੋਨ ਤੈਨੂੰ ਜ਼ਿਆਦਾ ਨਹੀਂ ਆਉਣ ਲੱਗੇ?
ਫੇਰ ਕੀ ਹੋ ਗਿਆ? ਤੁਹਾਨੂੰ ਵੀ ਤਾਂ ਸਾਰਾ ਦਿਨ ਫੋਨ ਆਈ ਜਾਂਦੇ ਆ, ਜੇ ਮੈਨੂੰ ਆਉਣ ਲੱਗੇ ਫੇਰ ਕੀ ਹੋ ਗਿਆ?
ਚੱਲ ਕੋਈ ਗੱਲ ਨਹੀਂ, ਮੈਂ ਤਾਂ ਇਹੀ ਦੱਸਣਾ ਸੀ ਮੈਂ ਲੇਟ ਆਉਂਗਾ ਅੱਜ।
ਕੋਈ ਨਾ ਜੀ, ਜਦੋਂ ਮਰਜ਼ੀ ਆ ਜਿਓ। ਅੱਛਾ, ਤੈਨੂੰ ਤਾਂ ਅੱਜ ਕੱਲ੍ਹ ਬਾਹਲੀਆਂ ਗੱਲਾਂ ਆਉਣ ਲੱਗ ਗਈਆਂ। ਅੱਛਾ, ਹੋਰ ਕੁਛ?
ਕਿਹਦਾ ਫੋਨ ਸੀਗਾ? ਮੈਨੂੰ ਦੇਖ ਕੇ ਕੱਟਤਾ।
ਉਹ ਤਾਂ ਮੇਰੀ ਸਹੇਲੀ ਦਾ ਸੀ, ਤਾਂਹੀਓ ਕੱਟਤਾ। ਮੈਂ ਕਿਹਾ ਪਾਣੀ ਲਿਆਉਣੀ ਆ ਤੁਹਾਡੇ ਵਾਸਤੇ। ਆ ਗਏ ਤੁਸੀਂ?
ਆਹੋ ਆ ਗਿਆ। ਅੱਜ ਕੱਲ੍ਹ ਫੋਨ ਦਾ ਖੇੜਾ ਹੀ ਨਹੀਂ ਛੱਡਦੀ ਯਾਰ ਇਹ। ਇਹਦਾ ਫੋਨ ਚੈੱਕ ਕਰਨਾ ਪਊਗਾ, ਕਿਹੜੀਆਂ ਸਹੇਲੀਆਂ ਕਰਦੀਆਂ ਨੇ ਫੋਨ ਇਹਨੂੰ।
ਫੋਨ ਦੀ ਬੈਟਰੀ ਲੋ ਹੋ ਗਈ, ਚਾਰਜ ਤੇ ਲਾ ਦਾਂ। ਇਹ ਕਿੱਧਰ ਵਗ ਗਏ? ਇੱਥੇ ਬੈਠੇ ਸੀ ਹੁਣ ਤਾਂ। ਚਲ ਫੋਨ ਚਾਰਜ ਤੇ ਲਾ ਦਿੰਨੀ ਆ।
ਫੋਨ ਚਾਰਜ ਤੇ ਲੱਗਿਆ ਪਿਆ ਉਹਦਾ। ਹੁਣ ਕਰਦਾ ਚੈੱਕ, ਇੱਕ ਮਿੰਟ। ਪਾਸਵਰਡ, ਇਹ ਕਦੋਂ ਤੋਂ ਪਾਸਵਰਡ ਲਾਉਣ ਲੱਗ ਗਈ?
ਆ ਦੁੱਧ ਪੀ ਲਿਓ, ਆ ਦੁੱਧ ਪਿਆ।
ਕੋਈ ਨਹੀਂ, ਧਰ ਦੇ, ਪੀ ਲੈਣਾ। ਇਹਨੂੰ ਰੱਖ ਦਿਆ ਕਰ ਕਿਸੇ ਵੇਲੇ, ਸਾਰਾ ਦਿਨ ਹੱਥ 'ਚ ਹੀ ਰੱਖਦੀ ਐ।
ਤੁਸੀਂ ਵੀ ਤਾਂ ਚੱਕੀ ਬੈਠੇ ਹੋ, ਜੇ ਮੈਂ ਚੱਕ ਲਿਆ ਫਿਰ ਕੀ ਹੋ ਗਿਆ? ਨਾਲੇ ਤੁਸੀਂ ਕਿਹੜਾ ਮੇਰੇ ਨਾਲ ਕੋਈ ਗੱਲ ਕਰਨੀ ਹੈ? ਸਾਰਾ ਦਿਨ ਫੋਨ ਤੇ ਤਾਂ ਲੱਗੇ ਰਹਿੰਦੇ ਹੋ। ਮੈਨੂੰ ਆਪਦਾ ਫੋਨ ਚਲਾਉਣ ਦਿਓ, ਤੁਸੀਂ ਆਪਦਾ ਚਲਾ ਲਓ।
ਕਿਹਦੇ ਨਾਲ ਚੈਟ ਕਰਦੀ ਐ? ਦਸ ਵੱਜ ਗਏ ਯਾਰ। ਪੈ ਜਾ ਹੁਣ, ਅੱਧੀ ਰਾਤ ਹੋਈ ਪਈ ਹੈਗੀ, ਰੱਖ ਦੇ ਇਹਨੂੰ।
ਹਾਂ ਹਾਂ, ਪੈਣੀ ਹੈ ਬਸ।
ਲਾਈਟ ਬੰਦ ਕਰ ਦੇ ਨਾਲੇ। ਅੱਧੀ ਰਾਤ ਨੂੰ ਕਿਹਦਾ ਮੈਸੇਜ ਆਇਆ ਇਹਨੂੰ ਯਾਰ? ਨਾਲੇ ਬਾਹਰ ਕੀ ਕਰਨ ਗਈ ਐ ਇਹ?
ਤੈਨੂੰ ਕਿੰਨੇ ਵਾਰੀ ਕਿਹਾ ਮੈਨੂੰ ਰਾਤ ਨੂੰ ਫੋਨ ਨਾ ਕਰਿਆ ਕਰ। ਕਦੇ ਮੈਸੇਜ ਕਰਦੇ ਹੋ, ਕਦੇ ਫੋਨ ਕਰਦੇ ਹੋ। ਮੈਂ ਇੱਕ ਅੱਜ ਸਾਰਾ ਦਿਨ ਤਾਂ ਤੁਹਾਡੇ ਨਾਲ ਗੱਲ ਕੀਤੀ ਹੈ, ਹੁਣ ਨਾ ਕੋਈ ਫੋਨ ਮੈਸੇਜ ਕਰਿਓ, ਫੋਨ ਕੱਟੋ। ਹਾਂ ਹਾਂ, ਕੱਲ੍ਹ ਨੂੰ ਪੱਕਾ ਗੱਲ ਕਰੂੰਗੀ, ਸਾਰਾ ਦਿਨ ਗੱਲ ਕਰੂੰਗੀ, ਪਰ ਹੁਣ ਫੋਨ ਕੱਟ ਦਿਓ। ਚਲ ਠੀਕ ਆ, ਓਕੇ ਓਕੇ ਓਕੇ, ਠੀਕ ਹੈ।
ਆਪਣੇ ਕਿਹਦਾ ਫੋਨ ਸੀ ਜਿਹੜਾ ਤੈਨੂੰ ਬਾਹਰ ਆ ਕੇ ਲੁਕ ਲੁੱਕ ਕੇ ਸੁਣਨਾ ਪੈਂਦਾ ਹੈ? ਪਾਗਲ ਸਮਝ ਰੱਖਿਆ ਮੈਨੂੰ? ਕਿਹਦਾ ਫੋਨ ਸੀ? ਕਿਹਦਾ ਫੋਨ ਸੀ?
ਬੇ ਕੀ ਹੋਇਆ? ਅੱਧੀ ਰਾਤ ਨੂੰ ਰੌਲਾ ਪਾਇਆ ਤੁਸੀਂ ਨੇ ਹੈ?
ਕੀ ਹੋ ਗਿਆ ਬਾਈ?
ਆਹ ਦੇਖ ਲਓ, ਰਾਤ ਨੂੰ ਲੁਕ ਲੁੱਕ ਕੇ ਮੁੰਡਿਆਂ ਨਾਲ ਗੱਲਾਂ ਕਰਦੀ ਐ, ਮੈਨੂੰ ਪਾਗਲ ਬਣਾ ਰਹੀ ਐ। ਮੈਂ ਨਹੀਂ ਰੱਖਣੀ ਇਹ, ਤਲਾਕ ਦੇਊਂਗਾ ਤੈਨੂੰ।
ਪਰ ਬਈ ਐਂ ਤਾਂ ਦੱਸ ਫੋਨ ਕਿਹਦਾ ਸੀ?
ਮੈਂ ਲਾ ਕੇ ਦੇਖਦਾ ਫੋਨ, ਨੰਬਰ ਤਾਂ ਇਹਦੇ ਵਿੱਚ ਹੀ ਹੋਊਗਾ। ਇਹ ਤਾਂ ਪਾਸਵਰਡ ਲਾ ਰੱਖਿਆ ਆ, ਖੋਲ ਕੇ ਦੇ ਪਾਸਵਰਡ। ਹੈਂ, ਆ ਫੋਨ ਘਰੇ ਕਿਵੇਂ ਵੱਜੀ ਜਾਂਦਾ? ਖੜ ਜਾ, ਦੁਬਾਰੇ ਲਾ ਕੇ ਦੇਖਦਾ।
ਲੱਗਦਾ ਮੰਮੀ ਤੈਨੂੰ ਕੋਈ ਫੋਨ ਕਰੀ ਜਾਂਦਾ, ਮੈਂ ਫੋਨ ਚੱਕ ਕੇ ਲਿਆਉਣਾ। ਇਹ ਤਾਂ ਭਾਬੀ ਦਾ ਨੰਬਰ ਆ।
ਹੈਂ, aman ਦਾ ਨੰਬਰ ਮੰਮੀ ਦੇ ਫੋਨ ਤੇ? ਇਹ ਮੰਮੀ ਤੂੰ ਕਦੋਂ ਨੰਬਰ ਬਦਲ ਲਿਆ?
ਇਹ ਜਦੋਂ ਪੁੱਤ ਤੂੰ ਬਦਲ ਗਿਆ, ਉਦੋਂ ਮੈਂ ਵੀ ਨੰਬਰ ਬਦਲ ਲਿਆ।
aman, ਤੂੰ ਮੰਮੀ ਨਾਲ ਗੱਲ ਕਰਦੀ ਸੀ? ਮੰਮੀ, ਇਹ ਕੀ ਚੱਲ ਰਿਹਾ ਹੈ? ਕੋਈ ਦੱਸੂਗਾ ਕੋਈ ਮੈਨੂੰ?
ਇਹਦਾ ਜਵਾਬ ਤੇਰੇ ਕੋਲ ਹੀ ਆ Gogi ਬਾਈ।
ਮੇਰੇ ਕੋਲੇ?
ਹਾਂ ਬਾਈ, ਤੇਰੇ ਕੋਲ।
ਕੀ ਮਤਲਬ ਹੈ ਤੇਰਾ?
ਮਤਲਬ ਇਹ ਆ ਵੀ ਇਹ ਸਭ ਮੈਂ ਤੇ ਮੰਮੀ ਕਰ ਰਹੇ ਸੀ ਵੀ ਤੈਨੂੰ ਤੇਰੀਆਂ ਗਲਤੀਆਂ ਦਾ ਅਹਿਸਾਸ ਦਿਵਾਇਆ ਜਾਵੇ।
ਮੇਰੀ ਗਲਤੀ? ਮੇਰੀ ਕਿਹੜੀ ਗਲਤੀ?
ਕਿਸੇ ਵੱਲ ਉਂਗਲੀ ਕਰਨ ਤੋਂ ਪਹਿਲਾਂ ਆਪਦੇ ਆਪ ਵੱਲ ਦੇਖੀਦਾ ਬਾਈ। ਤੈਨੂੰ ਕੀ ਲੱਗਦਾ ਸਾਨੂੰ ਕੁਝ ਪਤਾ ਹੀ ਲੱਗੂਗਾ ਤੂੰ aman ਭਾਬੀ ਨੂੰ ਕਿੰਨੇ ਮਹੀਨਿਆਂ ਤੋਂ ਪਾਗਲ ਬਣਾ ਰਿਹਾ ਹੈ? ਮੈਂ ਤੈਨੂੰ ਖੇਤ ਵੀ ਦੇਖਿਆ ਸੀ, ਤੂੰ ਧੁੱਪੇ ਇੱਕ ਘੰਟਾ ਫੋਨ ਤੇ ਖੜ ਕੇ ਗੱਲਾਂ ਮਾਰੀ ਗਿਆ। ਫਿਰ ਮੰਮੀ ਨੇ ਵੀ ਤੈਨੂੰ ਬਾਹਰ ਦੇਖਿਆ ਕਿਸੇ ਨਾਲ ਗੱਲਾਂ ਕਰਦੇ ਨੂੰ। ਦੱਸ ਸਾਨੂੰ ਕੌਣ ਆ ਉਹ ਜਿਹਦੇ ਨਾਲ ਤੂੰ ਇੰਨਾ ਇੰਨਾ ਟਾਈਮ ਫੋਨ ਤੇ ਗੱਲਾਂ ਮਾਰਨਾ, ਜਿਹਦੇ ਕਰਕੇ ਤੂੰ ਭਾਬੀ ਨੂੰ ਧੋਖਾ ਦੇ ਰਿਹਾ ਹੈ?
ਮੈਨੂੰ ਤੂੰ ਜ਼ਿਆਦਾ ਭਕਾਈ ਨਾ ਮਾਰ, ਛੋਟਾ ਤਾਂ ਛੋਟਾ ਬਣ ਕੇ ਰਹਿ।
ਇੰਨਾ ਛੋਟਾ ਨਹੀਂ ਬਾਈ ਮੈਂ ਵੀ ਸਮਝ ਨਾ ਆਵੇ ਮੈਨੂੰ ਕੁਛ।
ਤੂੰ ਦੋ ਤਿੰਨ ਮਹੀਨਿਆਂ ਤੋਂ ਨਾ ਕਿਸੇ ਨਾਲ ਭਕਾਈ ਮਾਰਦਾ ਹੈਗਾ, aman ਨਾਲ ਤੂੰ ਸਿੱਧੇ ਮੂੰਹ ਗੱਲ ਨਹੀਂ ਕਰਦਾ ਹੈਗਾ, ਨਾ ਉਹਨੂੰ ਫੋਨ ਦੇ ਹੱਥ ਲਾਉਣ ਦਿੰਦਾ। ਜੇ aman ਨੂੰ ਫੋਨ ਆ ਗਿਆ ਤਾਂ ਤਾਂ ਤੈਨੂੰ ਬੁਰਾ ਲੱਗਿਆ, ਜੇ ਤੈਨੂੰ ਫੋਨ ਆਉਂਦੇ ਸੀ ਉਦੋਂ aman ਨੂੰ ਕਿੰਨਾ ਕੁ ਬੁਰਾ ਲੱਗਿਆ ਹੋਣਾ। ਤੂੰ ਸੋਚ ਕੇ ਦੇਖ, ਤਾਂ ਇੱਕ ਮਿੰਟ 'ਚ ਕਹਿਤਾ ਵੀ ਮੈਂ ਤੈਨੂੰ ਤਲਾਕ ਦੇ ਦੂੰ, ਮੈਂ ਨਹੀਂ ਰੱਖਣਾ। ਜੇ aman ਇਹ ਗੱਲ ਕਹੇ ਤੈਨੂੰ ਕਿੰਨਾ ਬੁਰਾ ਲੱਗੂਗਾ? ਹਾਂ, ਉਹ ਮੈਂ ਹੀ ਸੀ ਜਿਹੜੀ aman ਨੂੰ ਫੋਨ ਕਰਦੀ ਸੀ ਤਾਂ ਕਿ ਤੇਰੀ ਅਕਲ ਟਿਕਾਣੇ ਲਿਆ ਸਕੇ। ਜੇ ਤੈਨੂੰ ਕੁੜੀਆਂ ਦਾ ਘਾਟਾ ਨਹੀਂ ਨਾ ਹੈਗਾ, ਉਹਨੂੰ ਵੀ ਮੁੰਡਿਆਂ ਦੀ ਕੋਈ ਘਾਟ ਨਹੀਂ। ਜਿਹੜਾ ਕੁਝ ਤੂੰ ਕਰ ਰਿਹਾ ਨਾ, ਉਹ aman ਵੀ ਕਰ ਸਕਦੀ ਹੈ ਸਭ ਕੁਝ। ਤੂੰ ਕੁਛ ਮਰਜ਼ੀ ਕਰੀ ਜਾਵੇਂ, ਜੇ aman ਨੇ ਕਰਿਆ ਤਾਂ ਉਹਦੇ ਵਾਰੀ ਤੈਨੂੰ ਮਿਰਚਾਂ ਲੱਗ ਗਈਆਂ।
aman, ਮੈਨੂੰ ਮਾਫ ਕਰ ਦੇ, ਇਹ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਨਹੀਂ ਕਰਦਾ।
ਹਾਂਜੀ, ਇਸ ਵੀਡੀਓ ਵਿੱਚ ਅਸੀਂ ਜੋ ਟੌਪਿਕ ਲਿਆ, ਇਸ ਸਮੱਸਿਆ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਦਿੱਤੇ ਨੇ। ਇਸ ਸਮੱਸਿਆ ਤੋਂ ਤੰਗ ਆ ਕੇ ਜਾਂ ਤਾਂ ਪਤੀ ਪਤਨੀ ਲੜ ਕੇ ਅਲੱਗ ਹੋ ਜਾਂਦੇ ਨੇ, ਜਾਂ ਫਿਰ ਸਹੁਰਾ ਪਰਿਵਾਰ ਆਪਣੇ ਪੁੱਤ ਦਾ ਸਾਥ ਦਿੰਦਾ ਹੈ ਤੇ ਨੂੰਹ ਨੂੰ ਘਰ ਛੱਡ ਕੇ ਜਾਣਾ ਪੈਂਦਾ। ਪਰ ਜੇ ਸਹੁਰਾ ਪਰਿਵਾਰ ਆਪਣੇ ਪੁੱਤ ਨੂੰ ਉਸਦੀ ਗਲਤੀ ਦਾ ਸ਼ੀਸ਼ਾ ਦਿਖਾਵੇ ਤਾਂ ਕਈ ਘਰ ਟੁੱਟਣੋਂ ਬਚ ਸਕਦੇ ਨੇ।
ਇੱਕ ਮਿੰਟ ਖੜ ਜਾ, ਖੜ ਜਾ। ਮੈਂ ਆਪਣੇ ਵਿਆਹੇ ਹੋਏ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹਨੂੰ ਤੁਸੀਂ ਵਿਆਹ ਕੇ ਲਿਆਏ ਹੋ, ਉਦੋਂ ਵਧੀਆ ਤੇ ਵਫਾਦਾਰ ਤੁਹਾਡੇ ਲਈ ਕੋਈ ਕੋਈ ਨਹੀਂ ਹੋ ਸਕਦਾ। ਇਸ ਲਈ ਉਹਨਾਂ ਦੇ ਬਣ ਕੇ ਰਹੋ ਤੇ ਚਾਰ ਦਿਨਾਂ ਦੀ ਮੌਜ ਮਸਤੀ 'ਚ ਆਪਣਾ ਘਰ ਬਰਬਾਦ ਨਾ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਵਾਰੀ ਹੈ ਵਧੀਆ ਕਮੈਂਟ ਕਰਨ ਵਾਲਿਆਂ ਦੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਸਤੀਸ਼ ਕੁਮਾਰ ਜੋਧਪੁਰ, ਹਰਜੀਤ ਕੌਰ, ਨਵੀ ਨਵਨੀਤ ਕੌਰ, ਰਘਵੀਰ ਸਿੰਘ ਖਰੋੜ, ਗੁਰਲਾਲ ਔਲਖ ਫਿਰੋਜ਼ਪੁਰ, ਰਾਜ ਖੀਵਾ ਮਾਨਸਾ, ਨਰਿੰਦਰ ਕੌਰ ਮੋਹਾਲੀ, ਗੁਰਦੀਪ ਕੌਰ ਮਰਦਪੁਰਾ, ਹਰਮੀਤ ਕੌਰ ਮੋਰਿੰਡਾ। ਇਹ ਸੀ ਉਹਨਾਂ ਦੇ ਨਾਂ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਬਹੁਤ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਐਂ ਕਮੈਂਟ ਕਰਦੇ ਰਹੋ। ਇੱਕ ਸਾਡਾ ਚੈਨਲ ਨਾ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਅਸੀਂ ਰੇਸ਼ੋ ਚੈੱਕ ਕੀਤੀ ਸੀ ਚੈਨਲ ਤੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਦੀ ਰੇਸ਼ੋ ਵੱਧ ਆਉਂਦੀ ਹੈ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦੀ ਰੇਸ਼ੋ ਘੱਟ ਆਉਂਦੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਦੇ ਦੇਖਣ ਦੇ ਨਾਲ ਨਾਲ, ਕਮੈਂਟ ਕਰਨ ਦੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੇ ਵਾਸਤੇ ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।